ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜੁੜ ਚੁੱਕੇ ਹੋ ਚੈਨਲ ਵੈਦਰ ਦੀ ਰਿਪੋਰਟ ਦੇ ਲਈ YouTube ਵਾਲੇ ਫਾਰਮਰ ਦੇ ਨਾਲ। ਮੌਸਮ ਦੀ ਜਾਣਕਾਰੀ ਸਾਂਝੀ ਕੀਤੀ ਜਾਵੇ ਤਾਂ ਤਾਜ਼ਾ ਸੈਟਲਾਈਟ ਇਮੇਜ ਤੋਂ ਸਾਫ਼ ਕਲੀਅਰ ਹੋ ਰਿਹਾ ਜੀ, ਪੰਜਾਬ, ਉੱਤਰੀ ਭਾਰਤ ਦੇ ਬਹੁਤ ਸਾਰੇ ਸੂਬੇ ਜਿਵੇਂ ਕਿ ਜੰਮੂ ਕਸ਼ਮੀਰ, ਲੇਹ ਲਦਾਖ, ਹਿਮਾਚਲ, ਉੱਤਰਾਖੰਡ, ਹਰਿਆਣਾ, ਰਾਜਸਥਾਨ, MP ਅਤੇ UP ਦੇ ਵਿੱਚ ਬੱਦਲਵਾਈ ਤਗੜੇ ਰੂਪ ਦੇ ਵਿੱਚ ਛਾਈ ਹੋਈ ਹੈ। ਗੱਲ ਕਰਾਂਗੇ ਆਪਾਂ 6, 7, 8 ਅਕਤੂਬਰ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ, ਕੀ ਹਾਲਾਤ ਹੋਣਗੇ ਅੱਜ, ਕੱਲ੍ਹ ਅਤੇ ਪਰਸੋਂ ਦੇ ਵਿੱਚ, ਕਿਉਂਕਿ ਤਗੜੀ ਕਾਰਵਾਈ ਮੀਂਹ ਦੀ ਹਲੇ ਵੀ ਪੰਜਾਬ ਦੇ ਉੱਪਰ ਬਣੀ ਹੋਈ ਹੈ। ਪਿਛਲੀ ਕੱਲ੍ਹ ਯਾਨੀ ਕਿ 5 ਤਰੀਕ ਤੋਂ ਪੰਜਾਬ ਦੇ ਵੱਖ-ਵੱਖ ਹਿੱਸਿਆਂ ਵਿੱਚ ਤੇਜ਼ ਹਨੇਰੀ, ਮੀਂਹ, ਗੜੇਮਾਰੀ ਦੇ ਕੁਝ ਖਬਰਾਂ ਸਾਨੂੰ ਹਨੂਮਾਨਗੜ੍ਹ ਤੋਂ, ਸ਼੍ਰੀ ਗੰਗਾਨਗਰ ਤੋਂ, ਸਿਰਸਾ ਤੋਂ, ਫਤਿਹਾਬਾਦ ਤੋਂ ਦੇਖਣ ਨੂੰ ਮਿਲੀਆਂ, ਯਾਨੀ ਕਿ ਹਰਿਆਣਾ, ਪੰਜਾਬ ਅਤੇ ਰਾਜਸਥਾਨ ਦੇ ਵਿੱਚ ਵੀ ਤਗੜੀ ਕਾਰਵਾਈ ਦੇਖਣ ਨੂੰ ਮਿਲੀ। ਅਤੇ ਹੁਣ ਫਿਲਹਾਲ ਗੱਲ ਕੀਤੀ ਜਾਵੇ ਤਾਂ ਤਗੜੀ ਮੀਂਹ ਦੀ ਕਾਰਵਾਈ ਹਲੇ ਵੀ ਪੰਜਾਬ ਦੇ ਉੱਪਰ ਬਣੀ ਹੋਈ ਹੈ। ਤੁਸੀਂ ਵੀ ਕਮੈਂਟ ਕਰਕੇ ਦੱਸ ਸਕਦੇ ਹੋ ਤੁਸੀਂ ਪੰਜਾਬ ਦੇ ਕਿਹੜੇ ਇਲਾਕੇ ਤੋਂ ਬਿਲੋਂਗ ਕਰਦੇ ਹੋ, ਤੁਹਾਡੇ ਏਰੀਏ ਵਿੱਚ ਮੌਸਮ ਦੇ ਕੀ ਹਾਲਾਤ ਨੇ। ਅਗਰ ਚੈਨਲ 'ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਤਾਂ ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰੋ ਤਾਂ ਜੋ ਮੌਸਮ ਦੀ ਕੋਈ ਵੀ ਜਾਣਕਾਰੀ ਤੁਹਾਡੇ ਵੱਲੋਂ ਮਿਸ ਨਾ ਹੋ ਸਕੇ। ਤਾਜ਼ਾ ਇਮੇਜ ਦੇਖੀ ਜਾਵੇ ਤਾਂ ਲਗਭਗ 5 ਅਕਤੂਬਰ ਦੇ ਵਾਂਗੂ ਹੀ 6 ਅਕਤੂਬਰ ਨੂੰ ਵੀ ਪੰਜਾਬ ਦੇ ਵੱਖ-ਵੱਖ ਹਿੱਸਿਆਂ ਵਿੱਚ ਭਾਰੀ ਮੀਂਹ ਦੀ ਉਮੀਦ ਹੈ, ਜਿਹਦੇ ਵਿੱਚ ਖਾਸ ਤੌਰ ਤੇ ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ, ਕਪੂਰਥਲਾ, ਜਲੰਧਰ, ਹੁਸ਼ਿਆਰਪੁਰ, ਲੁਧਿਆਣਾ, ਨਵਾਂਸ਼ਹਿਰ, ਰੂਪਨਗਰ, ਸੰਗਰੂਰ, ਬਠਿੰਡਾ, ਪਟਿਆਲਾ ਅਤੇ ਫਤਿਹਗੜ੍ਹ ਸਾਹਿਬ, ਮੋਹਾਲੀ ਦੇ ਵਿੱਚ ਤਕੜੀ ਕਾਰਵਾਈ ਦੇਖਣ ਨੂੰ ਮਿਲੂਗੀ। ਇਹ ਇਲਾਕੇ ਜਿਹੜੇ ਨੇ ਇਹਨਾਂ ਵਿੱਚ ਸਵੇਰੇ ਸਵੇਰੇ ਤਕੜੀ ਕਾਰਵਾਈ ਹੈ ਅਤੇ ਇਹ ਇਲਾਕੇ ਜਿਹੜੇ ਨੇ ਇਹਨਾਂ ਵਿੱਚ ਸ਼ਾਮ ਨੂੰ ਤਕੜੀ ਕਾਰਵਾਈ ਹੋਣ ਦੀ ਉਮੀਦ ਹੈ। ਅਤੇ ਬਾਕੀ ਪੰਜਾਬ ਦੀ ਗੱਲ ਕੀਤੀ ਜਾਵੇ ਤਾਂ ਤਰਨਤਾਰਨ, ਫਿਰੋਜ਼ਪੁਰ, ਮੋਗਾ, ਫਰੀਦਕੋਟ, ਮੁਕਤਸਰ, ਫਾਜ਼ਿਲਕਾ, ਬਠਿੰਡਾ, ਬਰਨਾਲਾ, ਮਾਨਸਾ ਇਹਨਾਂ ਵਿੱਚ ਜਿਹੜੀ ਹੈ ਹਲਕੀ ਦਰਮਿਆਨੀ ਬਰਸਾਤ ਹੋਣ ਦੀ ਉਮੀਦ ਹੈ, ਕਿਉਂਕਿ 6 ਤਰੀਕ ਨੂੰ ਦੋ ਸਪੈਲ ਲੱਗਣਗੇ, ਇੱਕ ਸਵੇਰੇ ਯਾਨੀ ਕਿ ਤੜਕੇ ਤੋਂ ਲੈ ਕੇ ਦੁਪਹਿਰ ਤੱਕ, ਫਿਰ ਇੱਕ ਸਪੈਲ ਜਿਹੜਾ ਏ ਉਹ ਸ਼ਾਮ ਤੋਂ ਲੈ ਕੇ ਰਾਤ ਤੱਕ, ਯਾਨੀ ਕਿ 6 ਤਰੀਕ ਰਾਤ 7 ਤਰੀਕ ਸਵੇਰ ਦੀ ਤੱਕ ਪੰਜਾਬ ਦੇ ਵੱਖ-ਵੱਖ ਹਿੱਸਿਆਂ ਵਿੱਚ ਮੀਂਹ ਹੋਣ ਦੀ ਉਮੀਦ ਬਣਦੀ ਹੋਈ ਦਿਖਾਈ ਦੇ ਰਹੀ ਹੈ। 7 ਤਰੀਕ ਦੀ ਗੱਲ ਕਰੀਏ, 7 ਤਰੀਕ ਨੂੰ ਪੰਜਾਬ ਵਿੱਚ ਮੌਸਮ ਕਿਤੇ ਨਾ ਕਿਤੇ ਥੋੜ੍ਹਾ ਜਿਹਾ ਸਹੀ ਹੁੰਦਾ ਦਿਖਾਈ ਦੇ ਰਿਹਾ, ਪਰ ਦੁਆਬੇ ਦੇ ਇਲਾਕੇ ਦੇ ਵਿੱਚ ਯਾਨੀ ਕਿ ਹਿਮਾਚਲ ਦੇ ਨਾਲ ਲੱਗਦੇ ਬਾਰਡਰ ਏਰੀਏ ਵਿੱਚ ਪਠਾਨਕੋਟ, ਹੁਸ਼ਿਆਰਪੁਰ, ਨਵਾਂਸ਼ਹਿਰ, ਰੂਪਨਗਰ, ਮੋਹਾਲੀ, ਫਤਿਹਗੜ੍ਹ ਅਤੇ ਪਟਿਆਲਾ ਵਿੱਚ ਜਿਹੜੀ ਵਰਖਾ ਹੈ ਉਹ ਠੀਕ ਠਾਕ ਰੂਪ ਦੇ ਵਿੱਚ ਹੁੰਦੀ ਦਿਖਾਈ ਦੇ ਰਹੀ ਹੈ। 100% ਦੀ ਵਰਖਾ ਦੀ ਉਮੀਦ ਬਣਦੀ ਹੋਈ ਦਿਖਾਈ ਦੇ ਰਹੀ ਹੈ। ਤਕੜੀ ਕਾਰਵਾਈ ਮੀਂਹ ਦੀ ਬਣ ਰਹੀ ਹੈ। ਬਾਕੀ ਗੁਰਦਾਸਪੁਰ, ਕਪੂਰਥਲਾ, ਜਲੰਧਰ, ਲੁਧਿਆਣਾ, ਸੰਗਰੂਰ ਇਹਨਾਂ ਵਿੱਚ ਵੀ ਹਲਕੀ ਦਰਮਿਆਨੀ ਵਰਖਾ ਦੀ ਉਮੀਦ ਕੀਤੀ ਜਾ ਸਕਦੀ ਹੈ। ਅੰਮ੍ਰਿਤਸਰ, ਤਰਨਤਾਰਨ, ਮੋਗਾ, ਬਰਨਾਲਾ, ਮਾਨਸਾ ਇਹਨਾਂ ਵਿੱਚ ਬੂੰਦਾਬਾਂਦੀ, ਕਿਣਮਣ ਕਣੀ, ਓਵਰਕਾਸਟ ਕੰਡੀਸ਼ਨਾਂ ਬੱਦਲਵਾਈ ਦੀਆਂ ਬਣੀਆਂ ਰਹਿਣਗੀਆਂ। ਬਾਕੀ ਫਿਰੋਜ਼ਪੁਰ, ਫਰੀਦਕੋਟ, ਬਠਿੰਡਾ, ਮੁਕਤਸਰ, ਫਾਜ਼ਿਲਕਾ ਮੌਸਮ ਜਿਹੜਾ ਹੈ ਅੰਡਰ ਕੰਟਰੋਲ ਹੈ, ਕੋਈ ਤਕੜੀ ਕਾਰਵਾਈ ਨਹੀਂ ਹੈ, ਠੀਕ ਠਾਕ ਮੌਸਮ ਹੈ, ਬੱਦਲਵਾਈ ਆਉਂਦੀ ਜਾਂਦੀ ਰਹਿ ਸਕਦੀ ਹੈ। 8 ਅਕਤੂਬਰ ਦੀ ਗੱਲ ਕੀਤੀ ਜਾਵੇ ਤਾਂ 8 ਅਕਤੂਬਰ ਨੂੰ ਮੌਸਮ ਡਰਾਈ ਹੈ, ਪਰ ਤਾਪਮਾਨ ਦੇ ਵਿੱਚ ਭਾਰੀ ਗਿਰਾਵਟ ਦੇਖਣ ਨੂੰ ਮਿਲੇਗੀ। ਲਗਾਤਾਰ 3 ਦਿਨ ਬਰਸਾਤ ਹੋਣ ਦੇ ਕਾਰਨ, ਵੱਖ-ਵੱਖ ਥਾਵਾਂ ਦੇ ਉੱਪਰ ਬੂੰਦਾਬਾਂਦੀ ਹੋਣ ਦੇ ਕਾਰਨ, ਪੱਛਮੀ ਹਵਾ ਦਾ ਜ਼ੋਰ ਹੋਣ ਦੇ ਕਾਰਨ ਜਿਹੜਾ ਤਾਪਮਾਨ ਹੈ 8 ਅਕਤੂਬਰ ਨੂੰ 30 ਡਿਗਰੀ ਤੋਂ ਥੱਲੇ ਹੀ ਰਹੇਗਾ। ਮੈਕਸੀਮਮ ਅਤੇ ਰਾਤ ਦਾ ਤਾਪਮਾਨ 20-22 ਡਿਗਰੀ ਤੱਕ ਆ ਜਾਵੇਗਾ। ਤੜਕੇ ਸਵੇਰੇ ਜਿਹੜਾ ਤਾਪਮਾਨ ਹੈ ਉਹ 18 ਡਿਗਰੀ ਤੱਕ ਜਾ ਸਕਦਾ ਹੈ। ਠੰਡ ਦੇ ਹਾਲਾਤ ਸਵੇਰੇ ਸ਼ਾਮ ਬਣਦੇ ਹੋਏ ਦਿਖਾਈ ਦੇ ਰਹੇ ਨੇ। ਆਪਣਾ ਖਿਆਲ ਰੱਖੋ, ਬੱਚਿਆਂ ਦਾ ਖਿਆਲ ਰੱਖੋ, ਆਪਣੇ ਪਸ਼ੂਆਂ ਦਾ ਖਿਆਲ ਰੱਖੋ, ਕਿਉਂਕਿ ਆਉਂਦੀ ਠੰਡ ਜਿਹੜੀ ਹੈ, ਇਹਦਾ ਅਚਾਨਕ ਆਉਣਾ ਠੰਡ ਦਾ ਇਸ ਸਮੇਂ ਬਿਮਾਰੀਆਂ ਦੇ ਸਕਦੇ ਨੇ, ਠੰਡ ਲੱਗ ਸਕਦੀ ਹੈ, ਤਾਂ ਜੋ ਕਿਸੇ ਵੀ ਤਰੀਕੇ ਦੇ ਨੁਕਸਾਨ ਤੋਂ ਬਚਿਆ ਜਾ ਸਕੇ। ਸਿਆਣੇ ਕਹਿੰਦੇ ਨੇ, ਆਉਂਦੀ ਠੰਡ ਅਤੇ ਜਾਂਦੀ ਠੰਡ ਜ਼ਰੂਰ ਬਿਮਾਰ ਕਰਦੀ ਹੈ। ਬਚੇ ਰਹੋ ਅਤੇ ਚੈਨਲ ਨੂੰ ਦੇਖਦੇ ਰਹੋ ਤਾਂ ਜੋ ਕੋਈ ਵੀ ਅਪਡੇਟ ਜਿਹੜੀ ਤੁਸੀਂ ਮਿਸ ਨਾ ਕਰ ਸਕੋ। YouTube Wale Farmer ਨੂੰ ਸਬਸਕ੍ਰਾਈਬ ਕਰ ਲਓ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ।